ਤੇ ਤੁਸੀਂ ਫਾਸਟ ਫੂਡ ਬਿਲਕੁਲ ਮਨਾ ਕਰ ਦਿੰਦੇ ਹੋ ਵੀ ਨਾ ਖਾਓ?
ਮੈਂ ਬਿਲਕੁਲ ਮਨਾ ਕਰਦਾ ਵਾਂ, ਇਵਨ ਕਿ ਮੈਂ ਵੀ ਨਹੀਂ ਖਾਂਦਾ ਜੀ, ਬਹੁਤ ਘੱਟ।
ਜਿਵੇਂ ਮਿਓਨੀ ਬਹੁਤ ਖਾ ਰਹੇ ਆ ਲੋਕ ਬਰਗਰਸ ਦੇ ਉੱਤੇ, ਮੈਂ ਦੇਖਦਾ, ਮੈਂ ਕਹਿੰਦਾ ਕਿ ਆਪਾਂ ਜਦੋਂ ਛੋਟੇ ਸੀ ਉਦੋਂ ਵੀ ਜੇ ਬਰਗਰ ਕਿਤੇ ਸ਼ਹਿਰ ਖਾਣ ਚਲੇ ਜਾਣਾ ਜਾਂ ਸਾਡੇ ਤਾਂ ਮਲੋਟ ਮਿਲਦਾ ਸੀਗਾ, ਤੇ ਜੇ ਉਹ ਨੂਡਲਸ ਵਾਲੇ ਤਾਂ ਬਾਅਦ ਚ ਆਏ ਆ, ਪਹਿਲਾਂ ਖੀਰਾ, ਟਮਾਟਰ ਤੇ ਪਿਆਜ਼ ਪਾ ਕੇ ਬ੍ਰੈਡ ਦੇ ਵਿੱਚ ਤੇ ਵੱਧ ਤੋਂ ਵੱਧ ਆਲੂ ਦੀ ਟਿੱਕੀ ਪਾ ਦਿੰਦੇ ਸੀ।
ਹਾਂ
ਫਿਰ ਆਇਆ ਕਿ ਉਹਦੇ 'ਚ ਨੂਡਲਸ ਪਾ ਦਿਓ, ਫਿਰ ਆਇਆ ਕਿ ਨੂਡਲਸ ਦੇ ਉੱਤੇ ਕਰੀਮ ਪਾਓ ਤੇ ਮਿਓਨੀ ਪਾਓ, ਫਿਰ ਤੰਦੂਰੀ ਮਿਓਨੀ ਆ ਗਈ।
ਹਾਂਜੀ,
ਹੁਣ ਹੁਣ ਨਾ ਮੈਂ ਕਈ ਵਾਰੀ ਫੂਡ ਬਲੌਗਰਸ ਨੂੰ ਦੇਖਦਾ ਕਿ ਉਹ ਕਿੰਨਾ ਧੋਖਾ ਕਰ ਰਹੇ ਲੋਕਾਂ ਨਾਲ, ਕਿ ਉਹ ਹੈਲਦੀ ਉਹਨੂੰ ਦੱਸ ਰਹੇ ਆ ਜਿਹੜੀਆਂ ਪੰਦਰਾਂ ਕੁ ਸੌਸਾਂ ਪਾ ਰਹੇ ਆ, ਉਹਨੂੰ ਕਹਿੰਦੇ ਹੈਲਦੀ ਫੂਡ ਹੈ ਇਹ। ਭਾਵੇਂ ਉਹਦੇ 'ਚ ਐਲਪੀਨੋ ਤੇ ਓਲਿਵਸ ਉਹਨੇ ਟਕਾ ਕੇ ਪਾ ਤੇ, ਪਰ ਉਸ ਤੋਂ ਬਾਅਦ ਮੈਦੇ ਦੇ ਵਿੱਚ ਇੰਨੀਆਂ ਉਹਨੇ ਸੌਸਸ ਪਾਤੀਆਂ, ਉਹ ਹੈਲਦੀ ਕਿਵੇਂ ਰਹਿ ਗਿਆ?
ਹਾਂ,
ਬਹੁਤ ਸਾਰੇ ਲੋਕਾਂ ਦਾ ਇਹ ਵੀ ਮੰਨਣਾ ਹੈ ਕਿ ਉਹਦੇ ਕਰਕੇ ਵੀ ਹੈਲਥ ਇਸ਼ੂਜ਼ ਸਾਨੂੰ ਆ ਰਹੇ ਆ, ਜਿਸ ਤਰ੍ਹਾਂ ਦਾ ਫੂਡ ਅਸੀਂ ਹੁਣ ਖਾ ਰਹੇ ਹਾਂ।
ਡਾਈਜੈਸਟ ਨਹੀਂ ਹੋਣਾ ਨਾ, ਅੜਤਾਲੀ ਘੰਟੇ ਬਾਅਦ ਚੀਜ਼ ਪਚਣੀ ਆ, ਉਦੋਂ ਤੱਕ ਆਪਾਂ ਇੱਕ ਹੋਰ ਬਰਗਰ ਖਾ ਲੈਣਾ ਵਾ।
ਹੂੰ
ਸੈਕਿੰਡਲੀ ਉਹ 'ਚ ਇੱਕ ਸਾਲਟ ਪੈਂਦਾ, ਚਾਈਨਾ ਸਾਲਟ ਜਿਹੜਾ ਹੁੰਦਾ ਵਾ, ਅਤੇ ਉਹ ਸਾਡੇ ਸਾਡੇ ਸਰੀਰ ਨੂੰ, ਸਾਡੀ ਹੱਡੀਆਂ ਨੂੰ ਖੋਰਦਾ ਵਾ।
ਹੂੰ
ਉਹ ਉਹ ਪੈਂਦੇ, ਉਸ ਤੋਂ ਇਲਾਵਾ ਚਾਈਨੀਜ਼ ਫੂਡ ਤਿਆਰ ਹੋ ਹੀ ਨਹੀਂ ਸਕਦਾ। ਉਹ ਚਾਈਨਾ ਸਾਲਟ ਹੁੰਦਾ ਵਾ, ਉਹ ਜਦੋਂ ਵਿੱਚ ਪਏਗਾ ਤਾਂ ਹੀ ਤੁਹਾਨੂੰ ਸਵਾਦ ਆਏਗਾ, ਤਦ ਹੀ ਤੁਹਾਡੀ ਦੁਬਾਰਾ ਤੁਹਾਨੂੰ ਮਤਲਬ ਆਉਂਦਾ ਵਾ।
ਜਿਵੇਂ ਅਜੀਨੋਮੋਟੋ ਹੈ।
ਅਜੀਨੋਮੋਟੋ, ਚਾਈਨਾ ਸਾਲਟ ਅਜੀਨੋਮੋਟੋ ਨਹੀਂ ਕਹਿੰਦੇ ਨੇ ਉਹ, ਅਜੀਨੋਮੋਟੋ ਨਹੀਂ ਕਹਿੰਦੇ ਨੇ, ਤੁਹਾਡੀ ਉਹ ਹੱਡੀਆਂ ਖ- ਖੋਰਦਾ ਵਾ ਉਹ।
ਹੂੰ ਅੱਛਾ, ਅਜੀਨੋਮੋਟੋ ਹੀ, ਪਰ ਉਹਦੇ ਨਾਲ ਸਵਾਦ ਬਹੁਤ ਆਉਂਦਾ।
ਸਵਾਦ ਇਸ ਚੀਜ਼ ਦਾ ਨਾ, ਤੁਸੀਂ ਦੂਜਾ ਲੂਣ ਪਾ ਲਓ, ਹਾਂ, ਪਾਕਿਸਤਾਨੀ ਪਾ ਲਓ, ਟਾਟਾ ਪਾ ਲਓ।